Ludhiana Jamalpur ਨਜ਼ਦੀਕ ਪੁਲਿਸ ਕਲੋਨੀ ਚੌਂਕ ਵਿੱਚ ਬਣੇ ahata ਵਿੱਚ ਸ਼ਾਰਟ ਸਰਕਟ ਹੋਣ ਕਾਰਨ ਅੱਗ ਲੱਗ ਗਈ, ਜਿਸ ਕਾਰਨ ਸ਼ੈੱਡ ਅਤੇ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਉੱਪਰ ਦੀ ਹਾਈ ਵੋਲਟੇਜ ਦੀਆਂ ਤਾਰਾਂ ਵੀ ਜਾ ਰਹੀਆਂ ਨੇ। ਕੋਈ ਜਾਨੀ ਨੁਕਸਾਨ ਹੋਣੋਂ ਬਚਾ ਰਿਹਾ ਹੈ। ਮੌਕੇ ਤੇ ਅੱਗ ਬੁਝਾਉਣ ਵਾਲੀ ਗੱਡੀ ਅਤੇ ਦਸਤੇ ਨੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਦੱਸ ਦਈਏ, ਨਜ਼ਦੀਕ ਇੱਕ ਸ਼ਰਾਬ ਦਾ ਠੇਕਾ ਵੀ ਹੈ। ਅੱਗ ਲੱਗਣ ਨਾਲ ਹੋ ਸਕਦਾ ਸੀ ਭਾਰੀ ਨੁਕਸਾਨ।
ਭਾਈ, ਅੱਗ ਲੱਗੀ ਆ, ਕਿੱਥੇ ਅੱਗ ਲੱਗੀ ਸੀ? ਤੁਹਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਔਰ ਕਿੰਨੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਔਰ ਕਿੰਨਾ ਕੁ ਨੁਕਸਾਨ ਲੱਗ ਰਿਹਾ?
ਇਹ ਸਰ ਸਾਨੂੰ 9:20 ਤੇ ਇਤਲਾਹ ਆਈ ਸੀਗੀ ਤੇ ਇਹ ਸਾਨੂੰ ਕਾਲ ਆਈ ਸੀਗੀ 9:20 ਤੇ। ਆਪਾਂ ਤੁਰੰਤ 4-5 ਮਿੰਟ 'ਚ ਰਿਪੋਰਟ ਕੀਤੀ ਔਰ ਇੱਕ ਗੱਡੀ ਆਈ ਸੀਗੀ ਤੇ ਆਪਾਂ ਇਹ ahata ਸੀਗਾ, ਪੂਰਾ ਕਵਰ ਸੀਗਾ, ਇਹ ਏਸੀ ahata ਸੀਗਾ ਤੇ ਮੌਕੇ ਤੇ ਇਹਨੂੰ ਕੰਟਰੋਲ ਕੀਤਾ ਆਪਾਂ।
ਦੇਖਿਆ ਜਾਏ ਜੀ, ਮੌਕੇ ਤੇ ਨੁਕਸਾਨ ਜਿਹੜਾ ਹਾਈ ਵੋਲਟ ਦੀਆਂ ਤਾਰਾਂ ਵੀ ਉੱਪਰ ਸੀਗੀਆਂ।
ਹਾਂਜੀ, ਇਹ ਇਹਨਾਂ ਨੂੰ ਦੇਖਣਾ ਚਾਹੀਦਾ ਸੀਗਾ ਪਹਿਲਾਂ ਕਿ ਇਹ ਮੌਕੇ ਤੇ ਉੱਪਰ ਵੱਡੀਆਂ ਤਾਰਾਂ ਨਿਕਲ ਰਹੀਆਂ 11,000 ਵੋਲਟ, ਠੀਕ ਹੈ ਜੀ। ਇਹਨਾਂ ਨੂੰ ਇਹ ਦੇਖਦੇ ਹੋਏ ਫਿਰ ਹੀ ਇਹਨਾਂ ਨੂੰ ਬਣਾਉਣਾ ਚਾਹੀਦਾ ਸੀਗਾ ਤੇ ਉਹਦੇ ਕਰਕੇ ਮੇਨ ਨੁਕਸਾਨ ਲੱਗਦਾ ਕਿ ਸ਼ਾਰਟ ਸਰਕਟ ਦੇ ਨਾਲ ਹੀ ਇਹ ਸਾਰੀ ਚੀਜ਼ਾਂ ਨੂੰ ਫੈਲ ਗਈ ਔਰ ਠੇਕੇ ਦਾ ਬਚਾਅ ਹੋ ਗਿਆ ਅੱਗ ਲੱਗਣ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਜੀ?
ਨਹੀਂ ਜੀ, ਬਿਲਕੁਲ ਨਹੀਂ ਜੀ, ਕੋਈ ਜਾਨੀ ਨੁਕਸਾਨ ਨਹੀਂ ਸੀਗਾ। ਮੌਕੇ ਤੇ ਆ ਕੇ ਦੇਖਿਆ, ਕੋਈ ਨਹੀਂ ਸੀਗਾ ਜੀ।
ਇਸ ਵੇਲੇ ਜਿਹੜੇ ਇਹਦੇ ਛੱਪੜ ਯਾਰਾ ਬਣਾਇਆ ਸੀਗਾ ਇਹਨਾਂ ਨੇ, ਸਾਰਾ ਗਿਰ ਗਿਆ ਔਰ ਪੱਖੇ ਕਾਫੀ ਨੁਕਸਾਨ ਹੋਏ, ਅੰਦਰ ਏਸੀ ਵਗੈਰਾ ਪਏ ਸੀਗੇ।
ਹਾਂਜੀ।
ਸਭ ਜਲ ਗਿਆ। ਤਾਂ ਨਹੀਂ ਬਚਿਆ?
ਨਹੀਂ ਜੀ, ਬਿਲਕੁਲ ਬਿਲਕੁਲ ਸਵਾਹ ਹੋ ਗਿਆ ਜੀ, ਬਿਲਕੁਲ ਸੜ ਗਿਆ ਜੀ ਬਿਲਕੁਲ।
ਭਾਈ, ਕੀ ਨਾਮ ਤੁਹਾਡਾ?
नुकसान काफ़ी सर। विशाल।
ahata ਸੀਗਾ ਤੁਹਾਡਾ, ਕਿੱਥੇ ahata ਇਹ?
ये सर 32 सेक्टर पुलिस कॉलोनी चौक दे।
ਤੇ ਜਿਹੜੀ ਅੱਗ ਲੱਗੀ ਆ, ਅੱਗ ਕਿਸ ਤਰ੍ਹਾਂ ਲੱਗੀ ਆ ਤੁਹਾਡੇ?
हाँ जी सर, आगे सर एक्चुअली मैं सब्जी लेने गया था अभी रिसेंटली, मेरे को तो फ़ोन आया कि आग लग गई है ahata में, और फिर मैंने आके इनसे पूछा तो ये
ਟਰਾਂਸਫਾਰਮ से लगे जी।
ਅੱਗ ਲੱਗਣ ਦਾ ਕਾਰਨ ਪਤਾ ਲੱਗਿਆ?
नहीं पता चला।
आग लगने का कारण सर एक्चुअली मैं तो यहाँ था ही नहीं ना, ये लोग स्पार्क वगैरह हो रहा था, हो सकता है उससे शॉर्ट सर्किट हुआ।
ਕਿੰਨਾ ਕੁ ਨੁਕਸਾਨ ਹੋ ਗਿਆ?
नुकसान सर अपना ਹੋਇਆ ਸਰ 3 ਲੱਖ ਰੁਪਏ ਦਾ।
ਤੇ ਇਹਦੇ ਵਿੱਚ ਕੀ ਕੀ ਸਮਾਨ ਸੀਗਾ ਜਿਹੜਾ ਪਿਆ?
ਇਹਦੇ ਵਿੱਚ ਸਰ ਫਰਮ ਦੇ ਏਸੀ ਸੀਗੇ ਤੇ ਆਪਣਾ ਕਿਆ ਕਹਤੇ ਕਾਊਂਟਰ ਸੀਗੇ ਆਪਣੇ ਤੇ ਆਪਣਾ ਕਿਆ ਕਹਤੇ ਸਿਟਿੰਗ ਸੋਫੇ ਵਗੈਰਾ ਸੀਗੇ, ਸਾਰਾ ਕੁਝ ਸੀਗਾ ਸਰ।
ਕੋਈ ਜਾਨੀ ਨੁਕਸਾਨ ਕੋਈ?
LCD ਵਗੈਰਾ ਸੀਗਾ।
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਸਰ, ਇਹ ਜਿਹੜਾ ਹੈ ਮਟੀਰੀਅਲ ਹੀ ਹੈਗਾ ਆਪਣਾ ਜਿਹੜਾ ਨੁਕਸਾਨ ਹੋਇਆ।
ahata ਤੇ ਵੀ ਬਹੁਤ ਨੁਕਸਾਨ ਹੋਇਆ।
ਹਾਂ,
ahata ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸਾਡਾ।
ਕੀ ਕੀ ਨੁਕਸਾਨ ਹੋਇਆ?
ਸਾਡਾ ਤੇ ਹਾਂਜੀ, ਮੌਕੇ ਤੇ ਸੀਗਾ।
ਤੁਸੀਂ ਮੌਕੇ ਤੇ ਸੀਗੇ? ਹਾਂਜੀ, ਕੀ ਕੀ ਨੁਕਸਾਨ ਹੋਇਆ?
ਸਾਡਾ ਜੀ ਬਰਤਨ ਬੁਰਤਨ ਜਿਹੜੇ ਵੀ ਸੀ ਸਾਡਾ, ਉਹ ਐਸ ਕੁੱਕ ਵਗੈਰਾ ਸਭ ਜਲ ਗਿਆ। ਕਾਊਂਟਰ, ਫ੍ਰਿਜ, ਸਾਡਾ ਭੱਠੀ ਸੀਗਾ, ਭੱਠੀ ਖਤਮ ਹੋ ਗਿਆ। ਕਾਊਂਟਰ ਸਾਡਾ 10 12 ਸੀ, ਉਹ ਲੱਗੇ।
ਤੇ ਅੱਗ ਲੱਗਣ ਦਾ ਕਾਰਨ ਦੇਖਿਆ ਕਿੱਥੋਂ ਲੱਗੀ ਆ?
ਕਾਰਨ ਤਾਂ ਅਸੀਂ ਦੇਖੇ ਨਹੀਂ, ਅਸੀਂ ਤਾਂ ਬਾਹਰ ਖੜੇ ਆ ਮਗਰ
ਕੋਈ ਸਪਾਰਕਿੰਗ ਹੋਈ ਸੀ ਅੱਗ ਦੀ?
सर ये बैक साइड से बता रहे हैं कहीं, बैक
ਨਹੀਂ, ਬੈਕ ਸਾਈਡ ਤੇ ਪਤਾ ਲੱਗਿਆ।
ਹਾਂਜੀ,
साइड से, मतलब बैक साइड से बताते हैं कि शायद कुछ हुआ कहीं बैक
ਕਿਆ ਸਪਾਰਕਿੰਗ ਹੋਈ?
ਬੈਕ ਸਾਈਡ ਤੇ ਸ਼ਾਰਟ ਹੋਇਆ ਜੀ, ਬੈਕ ਸਾਈਡ ਤੇ ਸ਼ਾਰਟ ਹੋਇਆ ਟਰਾਂਸਫਾਰਮ ਤੋਂ।
साइड से, बैक साइड Back side.
Ludhiana ਤੋਂ ਅਜੇ ਪਾਵਾ ਦੀ ਰਿਪੋਰਟ।